ਅਗਲੀ ਖਬਰ ਵੱਲ ਚੱਲੀਏ ਤੇ ਕਹਿੰਦੇ ਵੀ ਰੈਕੋਰਡ ਨੰਬਰ ਆਫ ਅਮਰੀਕਨ ਜਿਹੜੇ ਆ, ਉਹਨਾਂ ਨੇ ਬ੍ਰਿਟਿਸ਼ ਸਿਟੀਜ਼ਨਸ਼ਿਪ ਦੇ ਲਈ ਅਪਲਾਈ ਕੀਤਾ ਹੈਗਾ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ।
ਜੀ।
ਇਹ ਜੋ ਨਵਾਂ ਡਾਟਾ ਆ, ਯੂਕੇ ਦੀ ਗਵਰਨਮੈਂਟ ਵੱਲੋਂ ਪ੍ਰਾਪਤ ਹੋਇਆ ਹੈਗਾ। ਕਹਿੰਦੇ ਵੀ ਮਾਰਚ ਮਹੀਨੇ ਤੱਕ, ਇਸ ਸਾਲ ਦੇ ਮਾਰਚ ਮਹੀਨੇ ਤਾਈਂ, ਹੁਣ ਆ ਮਈ ਦਾ ਐਂਡ ਹੋਣ ਵਾਲਾ ਆ, ਤਿੰਨ ਮਹੀਨਿਆਂ 'ਚ ਛਿਆਹਠ ਸੌ ਅਠਾਰਾਂ ਅਮਰੀਕਨਜ਼ ਨੇ ਬ੍ਰਿਟਿਸ਼ ਸਿਟੀਜ਼ਨਸ਼ਿਪ ਲਈ ਅਪਲਾਈ ਕੀਤਾ। ਇਹ ਹਾਈਐਸਟ ਨੰਬਰ ਆ ਸਨ ਦੋ ਹਜ਼ਾਰ ਚਾਰ ਤੋਂ ਬਾਅਦ। ਅ, ਉੱਨੀ ਸੌ ਜਿਹੜੀਆਂ ਐਪਲੀਕੇਸ਼ਨ ਆ, ਉਹ ਜਨਵਰੀ ਤੋਂ ਅ, ਮਾਰਚ ਦੇ ਵਿੱਚ ਵਿੱਚ ਜਿਹੜੀਆਂ ਰਿਸੀਵ ਕੀਤੀਆਂ। ਜਿਹੜੇ ਇਮੀਗ੍ਰੇਸ਼ਨ ਦੇ ਲਾਇਰ ਆ, ਉਹ ਇਹ ਕਹਿ ਰਹੇ ਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ, ਕਈ ਜਿਹੜੇ ਅਮਰੀਕਨਜ਼ ਆ, ਉਹ ਇਨਫੋਰਮੇਸ਼ਨ ਲੈ ਰਹੇ ਆ ਵੀ ਇੰਗਲੈਂਡ ਦੇ ਵਿੱਚ ਉਹ ਕਿਸ ਤਰ੍ਹਾਂ ਮੂਵ ਹੋ ਸਕਦੇ ਆ, ਕਿਸ ਤਰ੍ਹਾਂ ਉੱਥੇ ਜਾ ਕੇ ਜਿਹੜਾ ਕੰਮ ਕਰ ਸਕਦੇ ਤੇ ਉੱਥੇ ਦੀ ਜਿਹੜੀ ਸਿਟੀਜ਼ਨਸ਼ਿਪ ਆ, ਉਹ ਲੈ ਸਕਦੇ ਹੈਗੇ ਆ। ਸੋ ਅ, ਜ਼ੀਨਾ ਲਚੋਆ ਪਾਰਟਨਰ ਹੈਗੇ ਇੱਕ ਲੌਰਾ ਡਿਵਾਈਨ ਇਮੀਗ੍ਰੇਸ਼ਨ ਲਾ ਫਰਮ ਦੇ, ਉਹਨਾਂ ਨੇ ਇਹ ਕਿਹਾ ਆ ਵੀ ਅਮਰੀਕਨਜ਼ ਦੇ ਲਈ ਸਭ ਤੋਂ ਪਪੂਲਰ ਲੈਂਡਸਕੇਪ ਇਸ ਟਾਈਮ ਇੰਗਲੈਂਡ ਬਣਿਆ ਹੋਇਆ ਹੈ।
ਜੀ, ਬਿਲਕੁਲ ਬਿਲਕੁਲ। ਸੋ
ਅਗਲੀ ਖਬਰ ਵੱਲ ਚੱਲੀਏ ਤੇ ਕਹਿੰਦੇ ਵੀ ਰੈਕੋਰਡ ਨੰਬਰ ਆਫ ਅਮਰੀਕਨ ਜਿਹੜੇ ਆ, ਉਹਨਾਂ ਨੇ ਬ੍ਰਿਟਿਸ਼ ਸਿਟੀਜ਼ਨਸ਼ਿਪ ਦੇ ਲਈ ਅਪਲਾਈ ਕੀਤਾ ਹੈਗਾ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ।
ਜੀ।
ਇਹ ਜੋ ਨਵਾਂ ਡਾਟਾ ਆ, ਯੂਕੇ ਦੀ ਗਵਰਨਮੈਂਟ ਵੱਲੋਂ ਪ੍ਰਾਪਤ ਹੋਇਆ ਹੈਗਾ। ਕਹਿੰਦੇ ਵੀ ਮਾਰਚ ਮਹੀਨੇ ਤੱਕ, ਇਸ ਸਾਲ ਦੇ ਮਾਰਚ ਮਹੀਨੇ ਤਾਈਂ, ਹੁਣ ਆ ਮਈ ਦਾ ਐਂਡ ਹੋਣ ਵਾਲਾ ਆ, ਤਿੰਨ ਮਹੀਨਿਆਂ 'ਚ ਛਿਆਹਠ ਸੌ ਅਠਾਰਾਂ ਅਮਰੀਕਨਜ਼ ਨੇ ਬ੍ਰਿਟਿਸ਼ ਸਿਟੀਜ਼ਨਸ਼ਿਪ ਲਈ ਅਪਲਾਈ ਕੀਤਾ। ਇਹ ਹਾਈਐਸਟ ਨੰਬਰ ਆ ਸਨ ਦੋ ਹਜ਼ਾਰ ਚਾਰ ਤੋਂ ਬਾਅਦ। ਅ, ਉੱਨੀ ਸੌ ਜਿਹੜੀਆਂ ਐਪਲੀਕੇਸ਼ਨ ਆ, ਉਹ ਜਨਵਰੀ ਤੋਂ ਅ, ਮਾਰਚ ਦੇ ਵਿੱਚ ਵਿੱਚ ਜਿਹੜੀਆਂ ਰਿਸੀਵ ਕੀਤੀਆਂ। ਜਿਹੜੇ ਇਮੀਗ੍ਰੇਸ਼ਨ ਦੇ ਲਾਇਰ ਆ, ਉਹ ਇਹ ਕਹਿ ਰਹੇ ਆ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ, ਕਈ ਜਿਹੜੇ ਅਮਰੀਕਨਜ਼ ਆ, ਉਹ ਇਨਫੋਰਮੇਸ਼ਨ ਲੈ ਰਹੇ ਆ ਵੀ ਇੰਗਲੈਂਡ ਦੇ ਵਿੱਚ ਉਹ ਕਿਸ ਤਰ੍ਹਾਂ ਮੂਵ ਹੋ ਸਕਦੇ ਆ, ਕਿਸ ਤਰ੍ਹਾਂ ਉੱਥੇ ਜਾ ਕੇ ਜਿਹੜਾ ਕੰਮ ਕਰ ਸਕਦੇ ਤੇ ਉੱਥੇ ਦੀ ਜਿਹੜੀ ਸਿਟੀਜ਼ਨਸ਼ਿਪ ਆ, ਉਹ ਲੈ ਸਕਦੇ ਹੈਗੇ ਆ। ਸੋ ਅ, ਜ਼ੀਨਾ ਲਚੋਆ ਪਾਰਟਨਰ ਹੈਗੇ ਇੱਕ ਲੌਰਾ ਡਿਵਾਈਨ ਇਮੀਗ੍ਰੇਸ਼ਨ ਲਾ ਫਰਮ ਦੇ, ਉਹਨਾਂ ਨੇ ਇਹ ਕਿਹਾ ਆ ਵੀ ਅਮਰੀਕਨਜ਼ ਦੇ ਲਈ ਸਭ ਤੋਂ ਪਪੂਲਰ ਲੈਂਡਸਕੇਪ ਇਸ ਟਾਈਮ ਇੰਗਲੈਂਡ ਬਣਿਆ ਹੋਇਆ ਹੈ।
ਜੀ, ਬਿਲਕੁਲ ਬਿਲਕੁਲ। ਸੋ।